ਅਭਿਨੇਤਰੀ ਆਲੀਆ ਭੱਟ ਨੇ ਟੁੱਟੇ ਦਿਲ ਨੂੰ ਸੰਭਾਲਣਾ ਸਿੱਖ ਲਿਆ ਹੈ। ਆਲੀਆ ਮੁਤਾਬਕ ਅਜਿਹੇ ਸਮੇਂ ਵਿੱਚ ਹੋ ਸਕਦਾ ਹੈ ਕਿ ਛੁੱਟੀਆਂ ਤੇ ਜਾਵੇ ਜਾਂ ਕੰਮ ਤੇ ਧਿਆਨ ਕੇਂਦਰਿਤ ਕਰੇ, ਪਰ ਜਦੋਂ ਸੋਲਾਂ ਸਾਲ ਦੀ ਉਮਰ ਵਿੱਚ ਉਸ ਦਾ ਦਿਲ ਟੁੱਟਿਆ ਸੀ ਤਾਂ ਦੋਸਤਾਂ ਨਾਲ ਰਹਿ ਬ੍ਰੇਕਅਪ ਤੋਂ ਧਿਆਨ ਹਟਾਉਣ ਦੀ ਕੋਸ਼ਿਸ਼ ਕਰਦੀ ਸੀ। ਆਗਾਮੀ ਫਿਲਮ ਦੰਗਲ ਦਾ ਗੀਤ ਹਾਨੀਕਾਰਕ ਬਾਪੂ ਖੂਬ ਮਸ਼ਹੂਰ ਹੋ ਰਿਹਾ ਹੈ। ਗੀਤ ਦੇ ਬੋਲ ਅਮਿਤਾਭ ਭੱਟਾਚਾਰਿਆ ਨੇ ਲਿਖੇ ਨੇ। ਗੀਤ ਨੂੰ YouTube ਤੇ ਇੱਕ ਕਰੋੜ ਤੋਂ ਵੱਧ ਵਾਰ ਵੇਖਿਆ ਜਾ ਚੁੱਕਿਆ ਹੈ। ਗੀਤ ਵਿੱਚ ਵਿਖਾਇਆ ਗਿਆ ਹੈ ਕਿ ਕਿਵੇਂ ਆਮਿਰ ਆਪਣੀਆਂ ਧੀਆਂ ਨੂੰ ਪਹਿਲਵਾਨ ਬਣਾਉਣ ਤੇ ਤੁਲੇ ਹੋਏ ਨੇ।
जब कागज की कीमत बदलती है, तब देश की किस्मत बदलती है।
ਨੋਟਬੰਦੀ ਦੇ ਫੈਸਲੇ ਤੇ ਮਸ਼ਹੂਰ ਗਾਇਕ ਸੋਨੂ ਨਿਗਮ ਨੇ ਇੱਕ ਵੀਡੀਓ ਰਿਲੀਜ਼ ਕੀਤਾ, ਜਿਸ ਵਿੱਚ ਫੈਸਲੇ ਨੂੰ ਸਹੀ ਦੱਸਦੇ ਹੋਏ ਸੋਨੂ ਕਹਿੰਦੇ ਦਿਖ ਰਹੇ ਨੇ ਕਿ ਹੌਸਲਾ ਰੱਖੋ ਯਾਰੋ, ਜਦੋਂ ਕਾਗਜ਼ ਦੀ ਕੀਮਤ ਬਦਲਦੀ ਹੈ ਤਾਂ ਦੇਸ਼ ਦੀ ਕਿਸਮਤ ਬਦਲਦੀ ਹੈ। ਅਭਿਨੇਤਾ ਅਭਿਸ਼ੇਕ ਬੱਚਨ ਨੇ ਪ੍ਰਧਾਨ ਮੰਤਰੀ ਦੇ ਨੋਟਬੰਦੀ ਦੇ ਫੈਸਲੇ ਦਾ ਸਮਰਥਨ ਕਰਦੇ ਹੋਏ ਇਸ ਨੂੰ ਸਕਾਰਾਤਮਕ ਕਦਮ ਦੱਸਿਆ। ਅਭਿਸ਼ੇਕ ਮੁਤਾਬਕ ਬਦਲਾਅ ਛੋਟੀ ਜਿਹੀ ਸੁਵਿਧਾ ਨਾਲ ਲਿਆਂਦਾ ਜਾ ਸਕਦਾ ਹੈ। ਜੇ ਕੋਈ ਵੀ ਦੇਸ਼ ਲਈ ਚੰਗਾ ਕਰਨ ਦੀ ਕੋਸ਼ਿਸ਼ ਕਰਦਾ ਹੈ ਤਾਂ ਉਸ ਦੇ ਸਮਰਥਨ ਦੀ ਲੋੜ ਹੈ। ਉੱਥੇ ਵਿਵੇਕ ਓਬਰਾਏ ਨੋਟਬੰਦੀ ਦੀ ਤਾਰੀਫ ਕਰਦੇ ਹੋਏ ਕਹਿ ਰਹੇ ਨੇ ਕਿ ਪੀਐਮ ਮੋਦੀ ਨੇ ਬਹੁਤ ਵੱਡਾ ਕੰਮ ਕੀਤਾ ਹੈ। ਵਿਵੇਕ ਮੁਤਾਬਕ ਪੀਐਮ ਮੋਦੀ ਨੇ ਆਪਣਾ ਸਿਆਸੀ ਕਰੀਅਰ ਵੀ ਦਾਅ ਤੇ ਲਗਾ ਦਿੱਤਾ। ਵਿਵੇਕ ਨੇ ਕਿਹਾ ਕਿ ਸਾਡਾ ਦੇਸ਼ ਇੰਸਟੈਂਟ ਨੂਡਲਸ ਵਾਂਗ ਬਣ ਗਿਆ ਹੈ, ਅਸੀਂ ਇੱਕੋ ਵੇਲੇ ਸਭ ਚੀਜ਼ਾਂ ਚਾਹੁੰਦੇ ਹਾਂ। ਫਿਲਮ ਅਭਿਨੇਤਰੀ ਪ੍ਰਾਚੀ ਦੇਸਾਈ ਦਾ ਕਹਿਣਾ ਹੈ ਕਿ ਉਹ ਆਪਣੀ ਬਣੀ ਬਣਾਈ ਕੋਮਲ ਲੜਕੀ ਵਾਲੀ ਇਮੇਜ ਨੂੰ ਤੋੜਨ ਲਈ ਲਗਾਤਾਰ ਸੰਘਰਸ਼ ਕਰ ਰਹੀ ਹੈ, ਪਰ ਲੋਕ ਉਹਨਾਂ ਨੂੰ ਅਲੱਗ ਰੂਪ ਵਿੱਚ ਵੇਖਣਾ ਨਹੀਂ ਚਾਹੁੰਦੇ। ਅਦਾਕਾਰ ਆਲੀਆ ਭੱਟ ਉਹਨਾਂ ਕੁਝ ਲੋਕਾਂ ਵਿੱਚੋਂ ਹੈ ਜਿਸ ਨੇ ਦੀਪਿਕਾ ਪਾਦੂਕੋਣ ਦੀ ਪਦਮਾਵਤੀ ਲੁੱਕ ਵੇਖੀ ਹੈ। ਦੀਪਿਕਾ ਨੂੰ ਮਿਲਣ ਦੇ ਬਾਅਦ ਆਲੀਆ ਨੇ ਦੱਸਿਆ ਕਿ ਦੀਪਿਕਾ ਬਿਹਤਰੀਨ ਲੁੱਕ ਵਿੱਚ ਹੈ, ਉਹ ਬੇਹੱਦ ਖੂਬਸੂਰਤ ਪਦਮਾਵਤੀ ਬਣੇਗੀ। ਮਹਿਬੂਬ ਸਟੂਡੀਓਜ਼ ਦੇ ਵਿੱਚ ਫਿਲਮ ਦੀ ਸ਼ੂਟਿੰਗ ਚੱਲ ਰਹੀ ਹੈ। ਮਸ਼ਹੂਰ ਟੈਨਿਸ ਪਲੇਅਰ ਸਾਨੀਆ ਮਿਰਜ਼ਾ ਦੀ ਭੈਣ ਅਨਮ ਹੈਦਰਾਬਾਦ ਦੇ ਇੱਕ ਬਿਜ਼ਨਸਮੈਨ ਨਾਲ ਵਿਆਹ ਰਚਾ ਰਹੀ ਹੈ। ਬੀਤੇ ਦਿਨ ਅਨਮ ਦੀ ਸੰਗੀਤ ਸੈਰੇਮਨੀ ਰੱਖੀ ਗਈ, ਜਿੱਥੇ ਸਲਮਾਨ ਖਾਨ ਅਤੇ ਪਰਿਨੀਤੀ ਚੋਪੜਾ ਵਰਗੇ ਕਈ ਸਿਤਾਰੇ ਪਹੁੰਚੇ, ਜੋ ਖੂਬ ਮਸਤੀ ਕਰਦੇ ਵਿਖਾਈ ਦਿੱਤੇ। ਬਾਲੀਵੁੱਡ ਦੇ ਸੁਪਰਸਟਾਰ ਆਮਿਰ ਖਾਨ ਫਿਲਮ ਦੰਗਲ 'ਚ ਬੇਟੀ ਦਾ ਕਿਰਦਾਰ ਨਿਭਾ ਰਹੀ ਗੀਤਾ ਫੋਗਟ ਦੇ ਇਸ ਹਫ਼ਤੇ ਵਿਆਹ 'ਚ ਸ਼ਾਮਲ ਹੋਣ ਜਾ ਰਹੇ ਨੇ। ਗੀਤਾ ਦੇ ਵਿਆਹ ਵਿੱਚ ਆਮਿਰ ਖਾਨ ਉਸ ਨੂੰ ਵਿਆਹ ਦਾ ਜੋੜਾ ਗਿਫਟ ਕਰਨ ਵਾਲੇ ਨੇ। ਗੀਤਾ ਦਾ ਵਿਆਹ ਵੀਹ ਨਵੰਬਰ ਨੂੰ ਹੋਏਗਾ।
ਹੋ ਜਿਹਦਾ ਵੈਲੀਆਂ ਚ ਨਾ ਆਉਂਦਾ ਸੀ, ਵੈਲੀਆਂ ਚ ਨਾ ਆਉਂਦਾ ਸੀ, ਹੋ ਜਿਹਦਾ ਵੈਲੀਆਂ ਚ ਨਾ ਆਉਂਦਾ ਸੀ, ਤੇਰੇ ਅੱਗੇ ਕਿਉਂ ਨਹੀਂ ਅੱਖ ਚੱਕਦਾ? ਨੀ ਤੂੰ ਮੀਡੀਆ ਚ ਗੁੰਦ ਰੱਖਿਆ ਤੇ ਖੱਬੀ ਖਾਨ ਜੱਟ ਦਾ।
ਪੰਜਾਬੀ ਗਾਇਕ ਨਛੱਤਰ ਗਿੱਲ ਦਾ ਨਵਾਂ ਗੀਤ ਖੱਬੀ ਖਾਨ ਰਿਲੀਜ਼ ਹੋ ਗਿਆ, ਜਿਸ ਦਾ ਸੰਗੀਤ ਅਮਨ ਹੇਅਰ ਨੇ ਦਿੱਤਾ। ਗੀਤ ਵਿੱਚ ਨਛੱਤਰ ਗਿੱਲ ਭੰਗੜਾ ਪਾਉਂਦੇ ਦਿਖ ਰਹੇ ਨੇ।